ਅੱਜ ਪੀਲੀਭੀਤ ਦੇ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੀ ਇਹ ਨਗਰ ਕੀਰਤਨ। ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਨਗਰ ਕੀਰਤਨ ਕੱਢਿਆ ਵਾ। ਮੇਰੇ ਨਾਲ ਨੇ ਭਾਈ ਸਾਹਿਬ, ਇਹਨਾਂ ਨਾਲ ਗੱਲਬਾਤ ਕਰਨੇ ਆ। ਭਾਈ ਸਾਹਿਬ ਜੀ, ਅੱਜ ਦਾ ਜਿਹੜਾ ਨਗਰ ਕੀਰਤਨ ਨਿਕਲਿਆ ਇੱਥੇ ਪੀਲੀਭੀਤ ਦੇ ਵਿੱਚ, ਇਹ 'ਚ ਵੱਖਰਾ ਹੀ ਇੱਕ ਉਤਸ਼ਾਹ ਹੀ ਸੰਗਤਾਂ ਦੇ ਵਿੱਚ ਵੇਖਣ ਨੂੰ ਮਿਲਿਆ ਵਾ। ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹਦੇ ਵਿੱਚ ਇਹੋ ਹੀ ਕਹਿਣਾ ਚਾਹੁੰਦਾ ਕਿ ਇਹ ਸਾਰਾ ਗੁਰਦੁਆਰਾ ਇਤਿਹਾਸਕ ਸਥਾਨ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਤਿਹਾਸਕ ਸਥਾਨ, ਕਿਉਂਕਿ ਇਹ ਜ਼ਿਲ੍ਹੇ ਦਾ ਇਤਿਹਾਸਕ ਸਥਾਨ ਹੈ, ਹਰ ਸਾਲ ਸੰਗਤ ਵੱਧ ਚੜ੍ਹ ਕੇ ਸੇਵਾਵਾਂ ਦਿੰਦੀਆਂ ਨੇ ਅਤੇ ਵੱਧ ਚੜ੍ਹ ਕੇ ਹਿੱਸਾ ਪਾ ਕੇ ਅਤੇ ਆਪੋ ਆਪਣੇ ਕਿੱਤੇ ਦੇ ਨਾਲ ਜੁੜੇ ਕੇ ਅੱਗੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ।
ਕਿਉਂਕਿ ਪਹਿਲੋਂ ਵੀ ਨਗਰ ਕੀਰਤਨ ਨਿਕਲਦੇ ਰਹੇ ਨੇ, ਐਰਕਾਂ ਦੇ ਨਗਰ ਕੀਰਤਨ ਦੇ, ਪਿਛਲੇ ਨਗਰ ਕੀਰਤਨ ਦੇ ਵਿੱਚ ਆਪ ਜੀ ਨੂੰ ਕੋਈ ਫਰਕ ਮਹਿਸੂਸ ਹੋਇਆ?
ਹਾਂਜੀ, ਬਹੁਤ, ਕਿਉਂਕਿ ਹਰ ਸੰਗਤ ਦਾ ਪਿਛਲੇ ਨਾਲੋਂ ਐਤਕੀ ਡਬਲ ਸੰਗਤ ਪਹੁੰਚੀ ਏ, ਕਿਉਂਕਿ ਇੱਥੋਂ ਦੇ ਪ੍ਰਬੰਧ ਹੇਠ ਜੋ ਵੀ ਕਾਰਨਾਮਾ, ਜੋ ਵੀ ਸੇਵਾ ਚੱਲਦੀਆਂ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਇਤਿਹਾਸਕ ਸਥਾਨ ਦੇ ਵਿੱਚ ਸਮੁੱਚੇ ਸਟਾਫ ਵੱਲੋਂ, ਪ੍ਰਬੰਧਕ ਸੱਜਣਾਂ ਵੱਲੋਂ ਸੰਗਤਾਂ ਦਾ ਹਰ ਚੜ੍ਹ ਕੇ ਵੱਧ ਚੜ੍ਹ ਕੇ ਸੇਵਾਵਾਂ ਕਰਦੀਆਂ ਨੇ ਅਤੇ ਨਾਲ ਉਹਨਾਂ ਸੰਗਤਾਂ ਦਾ ਸਹਿਯੋਗ ਦਿੰਦੀਆਂ ਹਨ। ਅਤੇ ਇੱਥੋਂ ਦੇ ਪ੍ਰਬੰਧ ਨੂੰ ਸਲਾਮ ਹੈ, ਜੋ ਇੱਥੋਂ ਦੇ ਪ੍ਰਬੰਧ ਬਹੁਤ ਸੋਹਣਾ ਹੈ ਤੇ ਸੰਗਤ ਨੇ ਪ੍ਰੂਵ ਕੀਤਾ ਹੈ ਕਿ ਇਹ ਸਾਰੀ ਸੰਗਤ ਜ਼ਿਲ੍ਹੇ ਦੀ ਇਤਿਹਾਸਕ ਸਥਾਨ ਪ੍ਰਬੰਧ ਦੇ ਨਾਲ ਹੈ ਅਤੇ ਸੇਵਾਵਾਂ ਤੋਂ ਬੜਾ ਹੀ ਖੁਸ਼ ਹਨ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਤੇ ਇਸੇ ਤਰ੍ਹਾਂ ਸੰਗਤਾਂ ਜੁੜੀਆਂ ਰਹਿਣ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਭਾਈ ਸਾਹਿਬ ਜੀ, ਇੱਕ ਨਾ ਮੈਂ ਪਿੱਛੇ ਆ ਰਿਹਾ ਸਾਂ ਉਦੋਂ ਤੇ ਕੁਝ ਬੀਬੀਆਂ ਸਨ ਜਿਹੜੀਆਂ ਕਿ ਮੰਨ ਲਓ ਹਿੰਦੂ ਧਰਮ ਨਾਲ ਸੰਬੰਧਿਤ, ਉਹ ਗੱਲਾਂ ਕਰਦੀਆਂ ਆ ਰਹੀਆਂ ਸਨ ਆਪਸ ਦੇ ਵਿੱਚ, ਕਹਿ ਰਹੀਆਂ ਸਨ ਵੀ वैसे यहाँ पे सरदार नज़र नहीं आते हैं, कम है, लेकिन जब नगर कीर्तन होता है तो तब बहुत भारी संख्या में यहाँ पे पहुँच जाते हैं। तो ਕਿਤੇ ਨਾ ਕਿਤੇ ਉਹਨਾਂ ਦੀ ਗੱਲ ਸੱਚੀ ਹੈ ਕਿ ਪੀਲੀਭੀਤ ਦੇ ਵਿੱਚ ਸਿੱਖਾਂ ਦੀ ਆਬਾਦੀ ਘੱਟ ਆ ਥੋੜੀ?
ਸਿੱਖਾਂ ਦੀ ਆਬਾਦੀ ਘੱਟ ਨਹੀਂ ਗੀ, ਸਿੱਖ ਬਹੁਤ ਨੇ, ਪਰ ਇਹ ਆ ਕਿ ਹਰ ਸਿੱਖ ਆਪੋ ਆਪਣੇ ਕੰਮਾਂ ਕਾਰਾਂ 'ਚ ਜੁਟੇ ਹੋਏ ਨੇ। ਪਰ ਜਦੋਂ ਵੀ ਕੋਈ ਧਾਰਮਿਕ ਕੰਮ ਹੁੰਦਾ ਵਾ ਤੇ ਸੰਗਤਾਂ ਵੱਧ ਚੜ੍ਹ ਕੇ, ਕਿਸੇ ਲੋੜ ਵੀ ਪੈਂਦੀ ਏ ਤੇ ਸੰਗਤਾਂ ਦਾ ਇਕੱਠ ਇਹ ਮਹਿਸੂਸ ਕਰਾਉਂਦਾ ਹੈ ਕਿ ਸੰਗਤ ਇੱਥੇ ਹੈਗੀ ਏ, ਇੱਥੇ ਖਾਲਸਾ ਜਿਉਂਦਾ ਏ, ਇੱਥੇ ਸਿੱਖ ਕੌਮ ਬਹੁਤ ਏ, ਘੱਟ ਨਹੀਂ, ਬਹੁਤ ਆ।
ਬਹੁਤ ਆ। ਮਤਲਬ ਕਿ ਸਾਲ 'ਚ ਇੱਕ ਦੋ ਵਾਰੀ ਜਿਹੜੇ ਲੋਕਾਂ ਦਾ ਭੁਲੇਖਾ ਵੀ ਸਿੱਖ ਇੱਥੇ ਘੱਟ ਨੇ, ਉਹ ਕੱਢ ਦਿੱਤਾ ਜਾਂਦਾ।
ਹਾਂਜੀ, ਇਹ ਕੱਢ ਦਿੱਤਾ ਜਾਂਦਾ ਹੈ, ਕਿਉਂਕਿ ਇੱਥੇ ਬੜੇ ਲੰਮੇ ਸਮੇਂ ਤੋਂ ਸ਼ਹੀਦੀ ਸਮਾਗਮ ਵੀ ਚੱਲੇ ਨੇ, ਬੜਾ ਸੰਗਤਾਂ ਦਾ ਇਕੱਠ ਇੱਥੇ ਹਜ਼ਾਰ ਹਜ਼ਾਰ ਬੰਦਾ ਇੱਥੇ ਰਾਤ ਦੇ ਸਮਾਗਮਾਂ 'ਚ ਪਹੁੰਚਦਾ ਰਿਹਾ ਆ। ਤੁਸੀਂ ਦੇਖ ਰਹੇ ਹੋ ਸੰਗਤਾਂ ਦਾ ਕਿੰਨਾ ਇਕੱਠ ਹੈ। ਆ ਟਾਈਮ ਕਿੰਨਾ ਹੋ ਗਿਆ ਸਾਧ ਸੰਗਤ ਜੀ? ਆ ਦੇਖ ਲਓ, 6, 6:15 ਹੋ ਚੱਲੇ ਨੇ, ਪਰ ਸੰਗਤਾਂ ਕਿੱਡੇ ਦੂਰੋਂ ਆਈਆਂ ਨੇ। ਪਰ ਜਦ ਤੱਕ ਗੁਰੂ ਮਹਾਰਾਜ ਦਾ ਇੱਥੇ ਸਰੂਪ ਨਹੀਂ ਪਹੁੰਚ ਜਾਂਦਾ, ਸੰਗਤਾਂ ਅੱਧ ਵਿਚਕਾਰ ਜਾਂਦੀਆਂ ਨਹੀਂ ਆ। ਇਹ ਸੰਗਤਾਂ ਦਾ ਪਿਆਰ ਏ, ਇਹ ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਪਿਆਰ ਏ ਸੰਗਤਾਂ ਦਾ। ਤੇ ਜਦੋਂ ਲੋੜ ਪੈਂਦੀ ਏ, ਖਾਲਸਾ ਹਰ ਜਗ੍ਹਾ ਤੇ ਤਿਆਰ ਬਰ ਤਿਆਰ ਹੋ ਕੇ ਪਹੁੰਚ ਜਾਂਦਾ ਹੈ।
ਬਿਲਕੁਲ ਜੀ, ਇਸੇ ਤਰੀਕੇ ਨਾਲ ਪ੍ਰੇਮ ਭਾਵ ਜਿਹੜਾ ਬਣਿਆ ਰਹਿਣਾ ਚਾਹੀਦਾ ਵਾ। ਪਰ ਇੱਕ ਚੀਜ਼ ਇਹਦੇ ਵਿੱਚ ਮੈਨੂੰ ਖਾਸੀਅਤ ਹੋਰ ਅੱਜ ਵੇਖਣ ਨੂੰ ਮਿਲੀ ਆ ਵੀ ਇਕੱਲੇ ਸਿੱਖ ਨਹੀਂ, ਬਾਕੀ ਕਮਿਊਨਿਟੀ ਜਿਵੇਂ ਹਿੰਦੂ ਸਨ, ਮੁਸਲਮਾਨ ਸਨ, ਜਾਂ ਇੱਕ ਵੀਰ ਸੀ ਉਹ ਜਿਹੜਾ ਵੀ ਮੂੰਗਫਲੀ ਦੀ ਠੇਲੀ ਲਾਉਂਦਾ ਸੀ, ਉਹਨੇ ਵੀ ਆਪਣੇ ਜਿਹੜਾ ਮਰੂੰਡਾ ਵੇਚਦਾ, ਜੋ ਵੀ ਲੱਡੂ ਵੇਚਦਾ, ਉਹ ਸਾਰੇ ਉਹਨੇ ਪ੍ਰਸ਼ਾਦ ਦੇ ਤੌਰ ਤੇ ਵੰਡਣੇ ਸ਼ੁਰੂ ਕਰਤੇ। ਉਹਨਾਂ ਦੇ ਵਿੱਚ ਵੀ ਇੱਕ ਉਤਸ਼ਾਹ ਜਿਹੜਾ ਵਾ ਵੱਖਰਾ ਹੀ ਵੇਖਣ ਨੂੰ ਮਿਲਿਆ ਹੋਇਆ ਇਸ ਵਾਰ।
ਇਸ ਕਰਕੇ ਕਿ ਉਹਨਾਂ ਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਬੜੀਆਂ ਕੁਰਬਾਨੀਆਂ ਕੀਤੀਆਂ। ਇੱਕ ਇੱਕ ਸਿੱਖ ਕੌਮ ਹੀ ਐਸੀ ਜੀ ਹੈ ਜਿਹੜਾ ਇਸ ਸਿੱਖ ਕੌਮ ਦੇ ਇਹਨਾਂ ਧਾਰਮਿਕ ਦਾ ਹਰ ਕੋਈ ਧਰਮ ਦਾ ਸਵਾਗਤ ਕਰਨਾ ਚਾਹੁੰਦਾ ਹੈ, ਭਾਵੇਂ ਉਹ ਮੁਸਲਮਾਨ ਹੋਵੇ, ਭਾਵੇਂ ਉਹ ਹਿੰਦੂ ਵੀਰ ਹੋਣ। ਅਸੀਂ ਦੇਖਿਆ ਕਿੰਨਰ ਵੀਰ ਵੀ, ਕਿੰਨਰ ਭੈਣਾਂ ਵੀ ਸਾਰੀਆਂ, ਹਰ ਇੱਕ ਧਰਮ ਦਾ, ਹਰ ਇੱਕ ਤਬਕੇ ਦਾ ਸਿੱਖ ਕੌਮ ਨੂੰ ਆਪਣੀਆਂ ਪਲਕਾਂ ਤੇ ਬਿਠਾਉਣਾ ਚਾਹੁੰਦਾ ਹੈ, ਕਿਉਂਕਿ ਸਿੱਖ ਕੌਮ ਦਾ ਇਤਿਹਾਸ ਹੀ ਬੜਾ ਨਿਆਰਾ ਹੈ। ਇਸ ਕਰਕੇ ਉਹਨਾਂ ਨੂੰ ਪਤਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਡੇ ਵਾਸਤੇ ਬੜੀਆਂ ਕੁਰਬਾਨੀਆਂ ਦਿੱਤੀਆਂ, ਅਸੀਂ ਸਾਰੀ ਦੇਣ ਇਸ ਕੌਮ ਦਾ ਦੇ ਨਹੀਂ ਸਕਦੇ। ਇਸ ਕਰਕੇ ਉਹ ਆਪਣਾ ਪਿਆਰ ਦਿਖਾਉਂਦੀਆਂ ਨੇ ਕਿ ਇੱਥੇ ਅਸੀਂ ਸਾਰੇ ਇੱਕ ਇੱਕ ਹਾਂ, ਕੋਈ ਵੱਖ ਨਹੀਂ ਹੈ, ਸਾਰਿਆਂ ਦਾ ਪਿਆਰ ਬਹੁਤ ਚੜ੍ਹਦੀ ਕਲਾ ਵਿੱਚ ਹੈ, ਹਰ ਇੱਕ ਧਰਮ ਦਾ ਪਿਆਰ ਹੈ।
ਭਾਈ ਸਾਹਿਬ ਜੀ, ਆਪ ਜੀ ਦੀ ਪਦਵੀ ਬਹੁਤ ਉੱਚੀ ਹੈ, ਗੁਰੂ ਸਾਹਿਬ ਦੇ ਵਜ਼ੀਰ ਹੋ ਆਪ, ਆਪ ਜੀ ਨੂੰ ਬਹੁਤ ਸੋਹਣੀ ਸੇਵਾ ਮਿਲੀ ਆ। ਆਪ ਜੀ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਜਾਂ ਅੱਗੇ ਵਾਸਤੇ ਨੌਜਵਾਨਾਂ ਵਾਸਤੇ ਜਾਂ ਸਿੱਖ ਪੰਥ ਵਾਸਤੇ ਆਪ ਜੀ ਦੇ ਕੋਈ ਚੱਲਦਾ ਵਾ ਕਿ ਕਿਸ ਤਰੀਕੇ ਨਾਲ ਸਿੱਖੀ ਪ੍ਰਚਾਰ ਪ੍ਰਸਾਰ ਦੇ ਵਿੱਚ ਆਪ ਹਿੱਸਾ ਪਾਓਗੇ?
ਇੱਦਾਂ ਕਿ ਪਹਿਲਾਂ ਨਾਲੋਂ ਨੌਜਵਾਨਾਂ ਨੇ ਬਹੁਤ ਹੀ ਚੜ੍ਹਦੀ ਕਲਾ ਦੇ ਵਿੱਚ ਸੇਵਾਵਾਂ ਕੀਤੀਆਂ ਨੇ ਤੇ ਨੌਜਵਾਨਾਂ ਨੂੰ ਮੈਂ ਇਹੋ ਹੀ ਬੇਨਤੀ ਕਰਾਂਗਾ, ਹੁੱਲੜਬਾਜ਼ੀ ਤੋਂ ਬਚਿਆ ਜਾਵੇ ਅਤੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਲੜ ਲੱਗਿਆ ਜਾਵੇ, ਗੁਰੂ ਵਾਲੇ ਬਣ ਕੇ ਆਪਣੇ ਗੁਰੂ ਦੇ ਪਿਆਰੇ ਸਿੱਖ ਬਣੋ। ਮੈਂ ਇਹੋ ਹੀ ਬੇਨਤੀ ਨੌਜਵਾਨਾਂ ਨੂੰ ਕਰਾਂਗਾ ਜੀ।
ਧੰਨਵਾਦ ਭਾਈ ਸਾਹਿਬ, ਬਹੁਤ ਬਹੁਤ ਆਪ ਜੀ ਨੇ ਸਮਾਂ ਦਿੱਤਾ ਵਾ। ਮੈਂ ਵਿਖਾਉਣਾ ਚਾਹੁੰਦਾ ਵੀ ਕਿਵੇਂ ਸੰਗਤਾਂ ਦਾ ਵੇਖ ਲਓ ਤੁਸੀਂ, ਹੜ੍ਹ ਆਇਆ ਹੋਇਆ, ਪਿਆਰ ਆ ਸੰਗਤਾਂ ਦਾ, ਠੀਕ ਹੈ ਜੀ। ਔਰ ਕੋਈ ਪਰੇਸ਼ਾਨੀਆਂ ਤਾਂ ਨਹੀਂ ਆਈਆਂ ਇੱਧਰ ਅੱਜ ਦੇ ਨਗਰ ਕੀਰਤਨ ਦੇ ਵਿੱਚ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਈ ਹੋਵੇ?
ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਹੀਂ ਆਈ, ਪ੍ਰਸ਼ਾਸਨ ਨੇ ਵੀ ਬਹੁਤ ਸਾਥ ਦਿੱਤਾ ਹੈ ਤੇ ਇੱਥੋਂ ਤੱਕ ਕਿ ਸਾਡੇ ਸਾਰੇ ਵੀਰ ਆਪੋ ਆਪਣੀਆਂ ਡਿਊਟੀਆਂ, ਆਪਣੀਆਂ ਸੇਵਾਵਾਂ ਸਮਝ ਕੇ, ਕਿਸੇ ਦੀ ਡਿਊਟੀ ਨਹੀਂ ਲਾਈ ਅਸੀਂ, ਪਰ ਹਰ ਇੱਕ ਵੀਰ ਨੇ ਆਪਣੀ ਜ਼ਿੰਮੇਵਾਰੀ ਸਮਝੀ ਏ ਅਤੇ ਨਾਲ ਪੂਰੇ ਬਾਖੂਬੀ ਆਪਣੀ ਜ਼ਿੰਮੇਵਾਰੀਆਂ ਨਿਭਾਈਆਂ ਨੇ। ਹਾਂਜੀ।
ਧੰਨਵਾਦ ਭਾਈ ਸਾਹਿਬ ਬਹੁਤ ਬਹੁਤ ਆਪ ਜੀ ਦਾ। ਸੰਗਤਾਂ ਦੇ ਵਿਊ ਲੈਂਦੇ ਆ, ਸੰਗਤਾਂ ਨਾਲ ਗੱਲਬਾਤ ਕਰਦੇ ਆ। ਭਾਈ ਸਾਹਿਬ ਜੀ, ਨਗਰ ਕੀਰਤਨ ਆਪ ਜੀ ਨੇ ਵੇਖਿਆ ਵਾ, ਬੜੇ ਉਤਸ਼ਾਹ ਦੇ ਨਾਲ ਸੰਗਤਾਂ ਨੇ ਨਗਰ ਕੀਰਤਨ ਕੱਢਿਆ, ਕੀ ਕੀ ਕਹਿਣਾ ਚਾਹੁੰਦੇ ਹੋ?
ਬਚਪਨ ਤੋਂ ਹੀ ਵਾਹਿਗੁਰੂ ਜੀ ਇੱਥੇ ਰਹਿੰਦੇ ਰਹੇ, ਬਚਪਨ ਤੋਂ ਹੀ ਇਹ ਆਉਂਦਾ ਰਿਹਾ ਸਾਡਾ ਇਤਿਹਾਸ ਹੈ, ਮਤਲਬ ਕਿ ਬਹੁਤ ਪੁਰਾਣਾ ਹੈ। ਐਸੀ ਗੱਲ ਨਹੀਂ ਗੀ ਕਿ ਬਹੁਤ ਸਮੇਂ ਤੋਂ ਇਹ ਚੱਲਦਾ ਆਉਣ ਡਿਆ, ਮਤਲਬ ਕਿ ਸਾਡਾ ਬਹੁਤ ਪ੍ਰੇਮ ਹੈ, ਭਾਈਚਾਰੇ ਨਾਲ ਰਹਿੰਦੇ ਅਸੀਂ ਆਪਸ 'ਚ ਇੱਥੇ ਵੀ।
ਵਧੀਆ ਲੱਗਾ?
ਬਹੁਤ ਵਧੀਆ ਲੱਗਦਾ।
ਉਹ ਸਿੱਖਣ ਨੂੰ ਮਿਲਿਆ ਅੱਜ ਤੁਹਾਨੂੰ?
ਹਾਂਜੀ, ਇਹਦੇ ਕੋਲ ਅਸੀਂ ਆਪ ਸਿੱਖ ਹਾਂ, ਸਿੱਖ ਫੈਮਿਲੀ ਚੋਂ ਬਿਲੋਂਗ ਕਰਦੇ ਹਾਂ।
ਨਹੀਂ, ਕੁਝ ਇਤਿਹਾਸ ਬਾਰੇ ਕੁਝ ਸਿੱਖਣ ਨੂੰ ਮਿਲਿਆ ਨਗਰ ਕੀਰਤਨ ਤੇ ਅੱਜ ਤੁਸੀਂ ਆਏ ਹੋ, ਜਾਂ ਰੌਣਕ ਮੇਲਾ ਵੇਖ ਕੇ ਚੱਲੇ ਹੋ, ਕੁਝ ਸਿੱਖਿਆ ਵੀ ਹੈ ਇਤਿਹਾਸ ਬਾਰੇ ਜਾਂ ਸਿੱਖੀ ਸਿਧਾਂਤਾਂ ਬਾਰੇ?
ਹਾਂਜੀ ਜੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਪਹਿਲਾਂ ਸਾਨੂੰ ਵੀ ਨਹੀਂ ਸੀ ਇੰਨਾ ਪਤਾ ਹੁੰਦਾ ਸੀ, ਅਸੀਂ ਵੀ ਮਤਲਬ ਕਿ ਵਾਲ ਵੂਲ ਕੱਟੇ ਹੁੰਦੇ ਹਨ, ਇੱਦਾਂ ਹੀ ਲੱਗੇ ਹੁੰਦੇ। ਹੁਣ ਸਾਨੂੰ ਇੰਨਾ ਪਤਾ ਕਿ ਹਾਂ ਕਿ ਸਾਡਾ ਇਤਿਹਾਸ ਆਵੇ।
ਸਭ ਤੋਂ ਮੇਨ ਮੁੱਦਾ ਤੇ ਇਹ ਵੇ।
ਬਿਲਕੁਲ, ਧੰਨਵਾਦ ਭਾਈ ਸਾਹਿਬ ਜੀ। ਜਿਵੇਂ ਨਾ ਮਤਲਬ ਕਿ ਮੇਰੇ ਵੀ ਮਨ ਦੇ ਆਪਣੇ ਵਲਵਲੇ ਹੁੰਦੇ ਨੇ, ਕੁਝ ਵਿਚਾਰ ਹੁੰਦੇ ਨੇ। ਮੈਂ ਚਾਹੁੰਦਾ ਵਾਂ ਵੀ ਜਿਵੇਂ ਮੇਰੇ ਮਨ 'ਚ ਆ ਵੀ ਜਿਵੇਂ ਨਗਰ ਕੀਰਤਨ ਆਪਦੇ ਨਿਕਲਦੇ ਨੇ, ਸਿਰਫ ਅਸੀਂ ਇਹ ਵਿਖਾਵਾ ਮਾਤਰ ਨਾ ਸਾਡਾ ਬਣ ਕੇ ਰਹਿ ਜਾਏ, ਕੁਛ ਨਾ ਕੁਛ ਸਾਨੂੰ ਕੰਮ ਇਹੋ ਜਿਹੇ ਕਰਨੇ ਚਾਹੀਦੇ ਨੇ ਵੀ ਜਿਹੜੇ ਸਾਡੇ ਨੌਜਵਾਨ ਆਉਂਦੇ ਨੇ, ਬੱਚੇ ਆਉਂਦੇ ਨੇ ਜਾਂ ਬਜ਼ੁਰਗ ਵੀ ਆਉਂਦੇ ਨੇ, ਇੱਥੋਂ ਕੁਛ ਨਾ ਕੁਛ ਉਹ ਲੈ ਕੇ ਜਾਣ, ਗੁਰੂ ਦੇ ਨਾਲ ਜੁੜ ਕੇ ਜਾਣ, ਕੋਈ ਸਿੱਖਿਆ ਲੈ ਕੇ ਜਾਣ, ਇਤਿਹਾਸ ਨੂੰ ਮਤਲਬ ਪੜ੍ਹ ਕੇ ਜਾਣ।
ਹਾਂਜੀ, ਇੱਥੇ ਕੀ ਹੈ ਕਿ ਬਹੁਤ ਸਮੇਂ ਤੋਂ ਆਪਾਂ ਪ੍ਰਚਾਰ ਕਰ ਰਹੇ ਹਾਂ, ਬੜੀ ਚੜ੍ਹਦੀ ਕਲਾ 'ਚ ਪ੍ਰਚਾਰ ਹੋ ਰਿਹਾ ਹੈ। ਆਪਾਂ ਕਹਿ ਦਿੰਦੇ ਹਾਂ ਕਿ ਪ੍ਰਚਾਰ ਨਹੀਂ ਹੋ ਰਿਹਾ, ਬੜੀ ਚੜ੍ਹਦੀ ਕਲਾ ਪ੍ਰਚਾਰ ਹੋ ਰਿਹਾ ਹੈ। ਵੱਖ-ਵੱਖ ਪ੍ਰਚਾਰਕ ਪਹੁੰਚ ਰਹੇ ਨੇ ਤੇ ਇੱਥੇ ਬੜੀ ਚੜ੍ਹਦੀ ਕਲਾ 'ਚ ਪ੍ਰਚਾਰ ਕਰਕੇ ਗੁਰੂ ਦੀਆਂ ਸੰਗਤਾਂ ਨੂੰ ਗੁਰੂ ਦੇ ਇਤਿਹਾਸ ਤੋਂ ਜਾਣੂ ਕਰਾਈ ਜਾਂਦਾ ਹੈ ਅਤੇ ਗੁਰੂ ਨਾਲ ਜੁੜਦੀਆਂ ਵੀ ਬਹੁਤ ਹੀ। ਇਹ ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੋਵਾਂਗਾ, ਬਹੁਤ ਤਬਕੇ ਨੇ ਜੋ ਪਿਛਲੇ ਸਮੇਂ ਕਈ ਸਮੇਂ ਤੋਂ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਦਾਸ ਇੱਥੇ। ਸਾਡੇ ਗਿਆਨੀ ਗੁਰਮੁਖ ਸਿੰਘ ਸਾਡੇ ਗ੍ਰੰਥੀ ਸਾਹਿਬ, ਦਾਸ ਹਜ਼ੂਰੀ ਰਾਗੀ ਭਾਈ ਗੁਰਪ੍ਰੀਤ ਸਿੰਘ, ਬੜੇ ਸੰਗਤਾਂ ਦੇ ਸਹਿਯੋਗ ਨਾਲ ਔਰ ਸੰਗਤਾਂ ਨੇ ਬਹੁਤ ਸਹਿਯੋਗ ਕੀਤਾ ਹੈ ਅਤੇ ਬੜੇ ਵੱਧ ਚੜ੍ਹ ਕੇ ਸੰਗਤਾਂ ਗੁਰੂ ਵਾਲੇ ਬਣੇ ਨੇ। ਅਸੀਂ ਆਪਣੇ ਇੱਥੇ ਇੰਨੇ ਸਾਲਾਂ ਵਿੱਚ ਬਹੁਤ ਇਹੋ ਜਿਹੇ ਬੱਚੇ ਨੇ ਜਿਨ੍ਹਾਂ ਨੇ ਇੱਥੇ ਆ ਕੇ ਇਤਿਹਾਸ ਸੁਣਿਆ। ਇਹ ਪਹਿਲਾਂ ਨਹੀਂ ਸੀ, ਪਰ ਜਦੋਂ ਦਾ 2015 ਤੋਂ ਪ੍ਰਬੰਧਕ ਕਮੇਟੀ ਹੋਂਦ 'ਚ ਆਈ ਏ, ਸੇਵਾਵਾਂ ਚੱਲੀਆਂ ਨੇ ਅਤੇ ਗੁਰੂ ਦੇ ਇਤਿਹਾਸ ਦਾ ਲੰਗਰ ਲਾਇਆ ਗਿਆ ਕਿ ਜਿੱਥੇ ਅਸੀਂ ਸੋਚਦੇ ਹਾਂ ਕਿ ਲੰਗਰ ਪ੍ਰਸ਼ਾਦੇ ਦਾ ਬਹੁਤ ਚੱਲਦਾ ਹੈ, ਪਰ ਇੱਥੇ ਗੁਰੂ ਦੇ ਇਤਿਹਾਸ ਦੇ ਲੰਗਰ ਵੀ ਚੱਲੇ ਨੇ, ਗੁਰੂ ਦੇ ਇਤਿਹਾਸ ਦੀਆਂ ਕਲਾਸਾਂ ਦੇ ਲੰਗਰ ਵੀ, ਕੈਂਪ ਵੀ ਲੱਗੇ ਨੇ। ਇੱਥੇ ਇੱਕੋ ਇੱਕ ਗੱਲ ਕਿ ਸਿੱਖ ਰਹਿਤ ਮਰਿਆਦਾ ਤੋਂ ਜਾਣੂ ਕਰਵਾਇਆ ਗਿਆ, ਜੋ ਅਕਾਲ ਤਖਤ ਤੋਂ ਪ੍ਰਵਾਨਿਤ ਮਰਿਆਦਾ ਹੈ, ਉਹਦੇ ਛਤਰ ਛਾਇਆ ਹੇਠ ਸਾਰੀ ਮਰਿਆਦਾ ਦੇ ਅਨੁਸਾਰ ਇੱਥੋਂ ਦੇ ਕਾਰਜ ਹੁੰਦੇ ਨੇ ਅਤੇ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ ਨੇ। ਕਈ ਕਹਿ ਦਿੰਦੇ ਨੇ ਕਿ ਸੰਗਤ ਜੁੜਦੀ ਨਹੀਂ, ਪਰ ਅੱਜ ਆਪ ਲਾਈਵ ਦੇਖ ਸਕਦੇ ਹੋ, ਇਹ ਸੰਗਤਾਂ ਦਾ ਮੈਂ ਕਹਿੰਦਾ ਅਥਾਹ ਪਿਆਰ ਏ। ਇਸ ਤੋਂ ਵੱਧ ਮੈਂ ਕੁਝ ਨਹੀਂ ਕਹਿ ਸਕਦਾ।
ਬਿਲਕੁਲ ਜੀ, ਧੰਨਵਾਦ ਭਾਈ ਸਾਹਿਬ ਜੀ।
ਬਹੁਤ ਬਹੁਤ ਧੰਨਵਾਦ।
ਮੈਂ ਵੀ ਇਹੋ ਹੀ ਚਾਹੁੰਦਾ ਵਾਂ ਵੀ ਘੱਟੋ ਘੱਟ ਅਸੀਂ ਜ਼ਿਆਦਾਤਰ ਸਿੱਖਾਂ ਦੇ ਮਨ 'ਚ ਇਹ ਹੁੰਦਾ ਵਾ ਵੀ ਅਸੀਂ ਗੁਰਦੁਆਰੇ ਜਾਣਾ ਵਾ, ਮੱਥਾ ਟੇਕਣਾ ਵਾ, ਪ੍ਰਸ਼ਾਦਾ ਛਕਣਾ ਵਾ ਤੇ ਘਰ ਨੂੰ ਚਲੇ ਜਾਣਾ। ਪਰ ਆਪ ਜੀ ਨੇ ਜਿਵੇਂ ਦੱਸਿਆ, ਆਪ ਜੀ ਨੇ ਜਿਹੜੇ ਕਾਰਜ ਕੀਤੇ ਜਾ ਰਹੇ ਜਾਂ ਕਮੇਟੀ ਵੱਲੋਂ ਕੀਤੇ ਜਾ ਰਹੇ, ਸ਼ਲਾਘਾਯੋਗ ਨੇ।
ਹਾਂਜੀ, ਬਹੁਤ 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 ਸ਼ਲਾਘਾਯੋਗ ਨੇ। ਪ੍ਰਬੰਧਕ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਦੇ ਸਾਨੂੰ ਬਹੁਤ ਸਪੋਰਟ ਆ ਕਿ ਇੱਕ ਪੰਥ ਤੇ ਇੱਕ ਗ੍ਰੰਥ ਦੀ ਗੱਲ ਕਰਨੀ ਆ, ਦੂਜੀ ਗੱਲ ਨਹੀਂ ਕਰਨੀ। ਬਸ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ ਜੀ, ਵਾਹਿਗੁਰੂ। ਤੁਸੀਂ ਵੇਖ ਸਕਦੇ ਹੋ ਵੀ ਅਜੇ ਤੱਕ ਰਾਤ ਦਾ ਸਮਾਂ ਹੋ ਚੁੱਕਿਆ, ਅਜੇ ਤੱਕ ਜਿਹੜੇ ਨੇ ਸਾਡੇ ਵੀਰ ਜਿਹੜੇ ਨੇ ਸੇਵਾ ਕਰ ਰਹੇ ਨੇ, ਪਿੱਛੇ ਪਾਲਕੀ ਸਾਹਿਬ ਆ ਰਹੇ ਨੇ ਔਰ ਸਮਾਪਤੀ ਹੋਣ ਜਾ ਰਹੀ ਹੈ। ਹੁਣ ਕਰੀਬ 6:30 ਦਾ ਸਮਾਂ ਹੋ ਗਿਆ ਵਾ, ਪਰ ਸੰਗਤਾਂ ਦੇ ਵਿੱਚ ਜਿਵੇਂ ਸਵੇਰ ਤੋਂ ਵੇਖ ਸਕਦੇ ਹੁਣ ਤੱਕ ਉਤਸ਼ਾਹ ਉਸੇ ਤਰੀਕੇ ਨਾਲ ਬਣਿਆ ਹੋਇਆ ਵਾ। ਇਹ ਪੀਲੀਭੀਤ ਦੇ ਵਿੱਚ ਅਸੀਂ ਵਿਖਾ ਰਹੇ ਹਾਂ ਤੁਹਾਨੂੰ, ਪੀਲੀਭੀਤ ਦੇ ਵਿੱਚ ਅੱਜ ਨਗਰ ਕੀਰਤਨ ਨਿਕਲਿਆ ਸੀ। ਉਸ ਨਗਰ ਕੀਰਤਨ ਦੇ ਵਿੱਚ ਬਹੁਤ ਵੱਧ ਚੜ੍ਹ ਕੇ ਸਾਰਿਆਂ ਨੇ ਹਿੱਸਾ ਲਿਆ। ਆ ਨੌਜਵਾਨ ਨੇ ਸਾਡੇ ਨਾਲ ਵੀਰ ਆਈ। ਵੀਰ ਜੀ, ਮੈਂ ਸਵੇਰ ਦਾ ਵੇਖਣਾ ਤੁਸੀਂ ਸੇਵਾ ਕਰਨ ਡਏ ਹੋ, ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਬਹੁਤ ਵਧੀਆ, ਬਹੁਤ ਵਧੀਆ,
ਥਕਾਵਟ ਨਹੀਂ ਹੋਈ ਕੋਈ?
ਬਹੁਤ ਵਧੀਆ।
ਥਕਾਵਟ ਨਹੀਂ ਲੱਗੀ?
ਬਹੁਤ ਵਧੀਆ ਸਜਾਵਟ ਲੱਗੀ, ਬਹੁਤ ਸੋਹਣੀ ਲੱਗੀ।
ਕਿਵੇਂ ਪੁੱਤ, ਕਿਵੇਂ?
ਵਧੀਆ।
ਕੋਈ ਸਿੱਖਿਆ ਨੂੰ ਮਿਲਿਆ?
ਹਾਂਜੀ।
ਕੀ ਸਿੱਖਿਆ ਜੇ?
ਅਸੀਂ ਸਿੱਖਿਆ ਕਿ ਸੇਵਾ ਕਰਨੀ ਚਾਹੀਦੀ ਹੈ।
ਸੇਵਾ ਕਰਨੀ ਹੈ।
ਹਾਂਜੀ, ਆ ਜਾਓ, ਆ ਜਾਓ ਭਾਈ ਸਾਹਿਬ ਜੀ, ਆ ਜਾਓ ਇੱਧਰ, ਆ ਜਾਓ, ਇਸ ਬੰਨੇ ਆ ਜਾਓ, ਆ ਜਾਓ ਇੱਧਰ ਅੱਗੇ ਆ ਜਾਓ। ਪੀਲੀਭੀਤ ਸ਼ਹਿਰ ਦੇ ਸਾਡੇ ਵਸਨੀਕ ਨੇ। ਅੱਜ ਦਾ ਜਿਹੜਾ ਨਗਰ ਕੀਰਤਨ ਨਿਕਲਿਆ, ਸੰਗਤਾਂ ਨੇ ਬਹੁਤ ਉਤਸ਼ਾਹ ਦੇ ਨਾਲ ਇਹਦੇ ਵਿੱਚ ਪਾਰਟੀਸਪੇਟ ਕੀਤਾ ਵਾ। ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਉਤਸ਼ਾਹਪੂਰਨ ਸੰਗਤਾਂ ਨੇ ਸਹਿਯੋਗ ਦਿੱਤਾ ਹੈ। ਬਹੁਤ ਹੀ ਵਧੀਆ ਉਪਰਾਲਾ ਸੰਗਤ ਤੇ ਗੁਰੂ ਘਰ ਦੀ ਸੰਗਤਾਂ ਵਾਸਤੇ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਕੀ ਕਹਿਣਾ?
ਬਹੁਤ ਸੋਹਣਾ ਇੰਤਜ਼ਾਮ ਹੋਇਆ ਜੀ। ਸੰਗਤਾਂ ਨੇ ਬਹੁਤ ਕੋਆਪਰੇਟ ਕੀਤਾ ਹੈ। ਮੌਸਮ ਇਦਾਂ ਠੰਡ ਦਾ ਮੌਸਮ ਹੁੰਦੇ ਹੋਏ ਵੀ ਬਾਹਰੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ। ਸਭ ਨੇ ਬਹੁਤ ਸਹਿਯੋਗ ਕੀਤਾ ਹੈ। ਸਭ ਦਾ ਬਹੁਤ ਬਹੁਤ ਧੰਨਵਾਦ। ਬਹੁਤ ਚੜ੍ਹਦੀ ਕਲਾ 'ਚ ਕੰਮ ਫਤਿਹ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੀਆਂ ਲੱਗਾ ਵਾ। ਹਾਂ ਵੀਰ ਜੀ, ਅੱਗੇ ਵੀ ਆਪਣੀ ਮੁਲਾਕਾਤ ਹੋਈ ਆ ਸ਼ਾਇਦ, ਤੇ ਸਾਰਾ ਦਿਨ ਤੁਸੀਂ ਸਵੇਰ ਦੇ ਲੱਗੇ ਹੋ, ਤੁਸੀਂ ਵੀ ਨਗਰ ਕੀਰਤਨ ਦੇ ਦਰਸ਼ਨ ਕੀਤੇ ਆ, ਤੇ ਕਿਵੇਂ ਦਾ ਮਹਿਸੂਸ ਹੋਇਆ?
ਇੱਦਾਂ ਦਾ ਹਰ ਸਾਲ ਜਿਵੇਂ ਕਰੀਦਾ, ਉਹਦੇ ਨਾਲੋਂ ਜ਼ਿਆਦਾ ਹਰ ਵਾਰ ਸਾਨੂੰ ਪ੍ਰਾਊਡ ਫੀਲ ਹੁੰਦਾ। ਜਿਵੇਂ ਜਿਵੇਂ ਹਰ ਟਾਈਮ ਗੁਜ਼ਰਦਾ ਜਾਂਦਾ, ਸਾਨੂੰ ਉਵੇਂ ਉਵੇਂ ਹੋਰ ਵਧੀਆ ਲੱਗਦਾ ਤੇ ਅਸੀਂ ਸੋਚਦੇ ਹਾਂ ਕਿ ਨੈਕਸਟ ਈਅਰ ਇਹ ਤੋਂ ਵੀ ਬਿਹਤਰ ਹੋਏ ਸਾਡੇ ਲਈ ਬਹੁਤ ਜ਼ਿਆਦਾ।
ਧੰਨਵਾਦ ਵੀਰ। ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਇੱਧਰ ਹੁਣ ਸੰਗਤਾਂ ਆ ਰਹੀਆਂ ਨੇ, ਨਗਰ ਕੀਰਤਨ ਸਮਾਪਤੀ ਵੱਲ ਆ। ਇੱਧਰ ਨੂੰ ਆ ਜਾ ਵੀਰ। ਤੇ ਆਹ ਕੋਈ ਨੌਜਵਾਨ ਵੀ ਨੇ ਸਾਡੇ ਟਰੈਕਟਰਾਂ ਦੇ ਉੱਤੇ, ਇਹ ਵੀ ਸੇਵਾ ਹੀ ਕਰਨ ਦੇ ਨੇ। ਆਤਿਸ਼ਬਾਜ਼ੀ ਵਿਖਾਈ ਜਾ ਰਹੀ ਹੈ। ਵੇਖੋ ਜੀ, ਤੁਸੀਂ ਵੇਖ ਸਕਦੇ ਹੋ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਨਗਰ ਕੀਰਤਨ ਦੀ ਸਮਾਪਤੀ ਦੇ ਮੌਕੇ ਆਤਿਸ਼ਬਾਜ਼ੀ ਕੀਤੀ ਜਾ ਰਹੀ ਆ ਔਰ ਬੜਾ ਉਤਸ਼ਾਹ ਵਾ। ਮੈਂ ਉਤਸ਼ਾਹ ਦੇ ਨਾਲ ਜਿਹੜੇ ਆ ਸੰਗਤਾਂ ਜਿਹੜੀਆਂ ਨਗਰ ਕੀਰਤਨ ਮਨਾ ਰਹੀਆਂ ਨੇ। ਆਪ ਜੀ ਹਾਂ, ਆਹ ਵੇਖੋ, ਆ ਉੱਤੇ ਨੂੰ ਕਰੀ ਵੀਰ, ਮੈਂ ਵਿਖਾਵਾਂਗਾ ਵੀ ਉੱਥੇ ਸਾਡਾ ਇੱਕ ਮੁਸਲਮਾਨ ਵੀਰ ਆ ਜਿਹੜਾ ਕਿ ਵਰਖਾ ਕਰ ਰਿਹਾ ਵਾ, ਨਗਰ ਕੀਰਤਨ ਦੇ ਉੱਤੇ ਫੁੱਲਾਂ ਦੀ ਵਰਖਾ ਕਰ ਰਿਹਾ ਵਾ।
ਫੁੱਲ ਸੁੱਟ ਰਿਹਾ।
ਤੁਸੀਂ ਵੇਖ ਸਕਦੇ ਹੋ ਵੀ ਕਿਹੜੇ ਕਿਹੜੇ ਤਰੀਕੇ ਦੇ ਨਾਲ ਇਹ ਨਹੀਂ ਇਕੱਲਾ ਸਿੱਖਾਂ ਦੇ, ਹਰ ਕਮਿਊਨਿਟੀ ਨੇ, ਸਾਡੇ ਮੁਸਲਮਾਨ ਵੀਰਾਂ ਨੇ ਵੀ ਬਹੁਤ ਉਤਸ਼ਾਹ ਦੇ ਨਾਲ ਇਹਦੇ ਵਿੱਚ ਭਾਗ ਲਿਆ ਵਾ। ਤੇ ਤੁਸੀਂ ਵੇਖ ਸਕਦੇ ਹੋ ਕਿ ਸਾਡਾ ਮੁਸਲਮਾਨ ਵੀਰ ਆ ਇੱਕ, ਸੰਗਤ ਆ ਰਹੀ ਆ, ਸੰਗਤਾਂ ਦੇ ਉੱਤੇ ਫੁੱਲਾਂ ਦੀ ਵਰਖਾ ਕਰ ਰਿਹਾ ਵਾ। ਉਹਦੇ ਹੱਥ ਦੇ ਵਿੱਚ ਵੇਖ ਸਕਦੇ ਹੋ ਤੁਸੀਂ ਫੁੱਲ। ਇਸੇ ਤਰੀਕੇ ਦੇ ਨਾਲ ਸੁਹਾਰਦ ਰਹਿਣਾ ਚਾਹੀਦਾ, ਇਸੇ ਤਰੀਕੇ ਦੇ ਨਾਲ ਸਾਡੇ ਦੇ ਆਪਸ ਦੇ ਵਿੱਚ ਪਿਆਰ ਮੁਹੱਬਤ ਜਿਹੜਾ ਵਾ ਬਣਿਆ ਰਹਿਣਾ ਚਾਹੀਦਾ ਵਾ। ਤੁਸੀਂ ਵੇਖ ਸਕਦੇ ਹੋ, ਦਰਸ਼ਨ ਕਰਾਉਣ ਦੇ ਤੁਹਾਨੂੰ ਵੀ ਕਿੱਡੇ ਉਤਸ਼ਾਹ ਦੇ ਨਾਲ ਸਾਡੇ ਮੁਸਲਮਾਨ ਵੀਰ ਵੀ, ਹਿੰਦੂ ਵੀਰ ਵੀ ਜਿਹੜੇ ਵੇਖੋ ਜੀ ਆ ਫੁੱਲਾਂ ਦੀ ਵਰਖਾ ਕਰ ਰਿਹਾ ਵਾ। ਇਹਦੇ ਵਿੱਚ ਭਾਗ ਲੈ ਰਹੇ ਨਗਰ ਕੀਰਤਨ ਦੇ ਵਿੱਚ। ਅੱਜ ਬਹੁਤ ਵਧੀਆ ਇੱਕ ਬਹੁਤ ਸੋਹਣਾ ਇੱਕ ਨਜ਼ਾਰਾ ਬਣਿਆ ਵਾ।
ਪੰਜ ਪਿਆਰੇ ਆ ਚੁੱਕੇ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਨਗਰ ਕੀਰਤਨ ਨਿਕਲਿਆ ਵਾ। ਇੱਥੇ ਪਿੱਛੇ ਪਾਲਕੀ ਸਾਹਿਬ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਸਵਾਰੀ ਆ। ਆ ਜਾਓ, ਅੱਗੇ ਆ ਜਾਓ ਵੀਰ। ਤੁਸੀਂ ਵੇਖ ਸਕਦੇ ਹੋ ਵੀ ਆ ਫੁੱਲ ਵਰਸਾਉਣ ਵਾਸਤੇ ਇੱਕ ਤਰ੍ਹਾਂ ਦੀ ਇਹਨਾਂ ਨੇ ਤੋਪ ਬਣਾਈ ਆ। ਤੋਪ ਦੇ ਨਾਲ ਫੁੱਲਾਂ ਦੀ ਵਰਖਾ ਕਰਦੇ ਆ ਰਹੇ ਨੇ ਪਾਲਕੀ ਸਾਹਿਬ ਨੇ। ਆ ਵੇਖੋ ਜੀ, ਆ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਆ ਪਾਲਕੀ ਸਾਹਿਬ ਦੇ ਉੱਤੇ। ਆ ਤੋਪ ਬਣਾਈ ਆ, ਤੋਪ ਦੇ ਵਿੱਚ ਫੁੱਲ ਭਰ ਕੇ। ਮੈਂ ਕਹਿੰਦਾ ਕਿ ਬਹੁਤ ਹੀ ਉਤਸ਼ਾਹ ਦੇ ਨਾਲ ਸੰਗਤਾਂ ਨੇ ਨਗਰ ਕੀਰਤਨ ਮਨਾਇਆ ਵਾ। ਅੱਜ ਭਾਈ ਸਾਹਿਬ ਜੀ ਨਗਰ ਕੀਰਤਨ ਕੱਢਿਆ ਗਿਆ ਵਾ ਸੰਗਤਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ। ਅਜੇ ਵੀ ਜੋਸ਼ ਜਿਹੜਾ ਤੁਸੀਂ ਵੇਖ ਸਕਦੇ ਹੋ, ਬੜਾ ਜੋਸ਼ ਠਾਠਾ ਮਾਰਨ ਡਿਆ ਵਾ। ਕੀ ਕਹਿਣਾ ਚਾਹੁੰਦੇ ਹੋ ਆਪ ਜੀ?
ਮਹਾਰਾਜ ਬਹੁਤ ਸਾਹ ਸੰਗਤ ਦੀ ਬਹੁਤ ਜ਼ਿਆਦਾ ਵਧਾਈਆਂ ਸੰਗਤ ਨੂੰ।
ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਸਭ ਨੂੰ। ਮਹਾਰਾਜ ਨੂੰ ਸਤਿਗੁਰ ਸੱਚੇ ਪਾਤਸ਼ਾਹ ਮਿਹਰ ਕਰੇ, ਐਵੇਂ ਹੀ ਸੰਗਤ ਨੂੰ ਖੁਸ਼ੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦਰਸ਼ਨ ਕਰ ਸਕਦੇ ਹੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਵਾਰੀ ਆ, ਪਾਲਕੀ ਸਾਹਿਬ ਆਏ ਨੇ। ਹੁਣ ਨਗਰ ਕੀਰਤਨ ਦੀ ਸਮਾਪਤੀ ਹੋ ਰਹੀ ਆ। ਹਾਂ ਵੀਰ ਜੀ, ਸੇਵਾਦਾਰ ਸਾਹਿਬ, ਤੁਸੀਂ ਵੀ ਸੇਵਾ ਕਰ ਰਹੇ ਹੋ ਸਵੇਰ ਦੀ, ਕੀ ਕਹਿਣਾ ਚਾਹੁੰਦੇ ਹੋ? ਕੁਝ ਨਹੀਂ ਕਹਿਣਾ। ਕੁਝ ਸਿੱਖਣ ਨੂੰ ਮਿਲਿਆ ਕਿ ਨਹੀਂ ਅੱਜ? ਕੀ ਸਿੱਖਿਆ ਵਾ?
ਸੇਵਾ ਕਰਨੀ ਚਾਹੀਦੀ ਆਪਾਂ ਨੂੰ, ਸੇਵਾ ਕਰੋ, ਵਧੀਆ ਲੱਗਦਾ।
ਸੇਵਾ ਕਰੋ। ਹੋਰ ਕੋਈ ਇਤਿਹਾਸ ਦਾ ਪੱਖ ਕੋਈ ਜਾਣਿਆ, ਇਤਿਹਾਸ ਤੋਂ ਜਾਣੂ ਹੋਏ ਹੋ ਕਿ ਨਹੀਂ?
ਹਾਂਜੀ।
ਇਤਿਹਾਸ ਬਾਰੇ ਵੀ ਕੋਈ ਜਾਣਿਆ, ਵੇਖਿਆ, ਸੁਣਿਆ?
ਸਾਡੇ ਗੁਰੂਆਂ ਨੇ ਬਹੁਤ ਕੁਝ ਵਧੀਆ ਕੀਤਾ ਹੈ ਸਾਡੇ ਲਈ।
ਜ਼ਿਆਦਾਤਰ ਤੇਰੇ ਜਿੱਡੇ ਜਿਹੜੇ ਨੌਜਵਾਨ ਹੁੰਦੇ ਨੇ ਉਹ ਮੋਟਰਸਾਈਕਲਾਂ ਦੇ ਉੱਤੇ ਗੇੜੀਆਂ ਕੱਢਦੇ ਨੇ, ਠੀਕ ਹੈ ਜੀ। ਤੂੰ ਨਹੀਂ ਮੋਟਰਸਾਈਕਲ ਦੇ ਉੱਤੇ ਅੱਜ ਗੇੜੀ ਕੱਢੀ? ਧੰਨਵਾਦ। ਤੁਸੀਂ ਵੇਖ ਸਕਦੇ ਹੋ ਵੀ ਸੰਗਤਾਂ ਦੇ ਵਿੱਚ ਕਿੱਡਾ ਉਤਸ਼ਾਹ ਵਾ ਔਰ ਵਰਖਾ ਕੀਤੀ ਜਾ ਰਹੀ ਆ। ਉੱਤੇ ਉਹ ਮੇਰਾ ਮੁਸਲਮਾਨ ਵੀਰ ਆ ਜਿਹੜਾ ਅਜੇ ਤੱਕ ਫੁੱਲਾਂ ਦੀ ਵਰਖਾ ਕਰ ਰਿਹਾ ਵਾ ਤੇ ਬਹੁਤ ਹੀ ਧੂਮ-ਧਾਮ ਦੇ ਨਾਲ ਨਗਰ ਕੀਰਤਨ ਕੱਢਿਆ ਗਿਆ ਵਾ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਨਗਰ ਕੀਰਤਨ ਬਹੁਤ ਸੋਹਣਾ ਨਗਰ ਕੀਰਤਨ ਨਿਕਲਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ, ਗੁਰੂ ਹਰਗੋਬਿੰਦ ਪਾਤਸ਼ਾਹ ਦੀ ਮਿਹਰ ਨਾਲ ਬਹੁਤ ਵਧੀਆ ਨਗਰ ਕੀਰਤਨ ਨਿਕਲਿਆ ਜੀ। ਗੁਰੂ ਗੋਬਿੰਦ ਸਿੰਘ ਦੀ ਬਹੁਤ ਕਿਰਪਾ ਹੋਈ ਹੈ ਮਹਾਰਾਜ ਸੱਚੇ ਪਾਤਸ਼ਾਹ ਦੀ, ਦਸਵੇਂ ਪਾਤਸ਼ਾਹ ਦੀ।
ਬਹੁਤ ਵਧੀਆ ਮਹਾਰਾਜ, ਬਹੁਤ ਵਧੀਆ, ਸਭ ਕੁਝ ਬਹੁਤ, ਕੋਈ ਦਿੱਕਤ ਨਹੀਂ ਆਈ।
ਧੰਨਵਾਦ, ਧੰਨਵਾਦ ਵੀਰ। ਤੁਸੀਂ ਵੇਖ ਸਕਦੇ ਹੋ ਵੀ ਅਜੇ ਤੱਕ ਜਿਹੜਾ ਸੰਗਤਾਂ ਦੇ ਵਿੱਚ ਉਤਸ਼ਾਹ ਜਿਹੜਾ ਵਾ ਠਾਠਾ ਮਾਰ ਰਿਹਾ ਵਾ। ਨਗਰ ਕੀਰਤਨ ਦੀ ਸਮਾਪਤੀ ਹੋ ਚੁੱਕੀ ਆ, ਗੁਰੂ ਮਹਾਰਾਜ ਦੀ ਸਵਾਰੀ ਜਿਹੜੀ ਆ ਉਹ ਪਹੁੰਚ ਚੁੱਕੀ ਆ।
ਵਾਹਿਗੁਰੂ ਵਾਹਿਗੁਰੂ। ਤੁਸੀਂ ਵੇਖ ਸਕਦੇ ਹੋ ਛੇਵੀਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਧਰਤੀ ਪੀਲੀਭੀਤ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਕਿੱਦਾਂ ਸੰਗਤਾਂ ਦਾ ਜਿਹੜਾ ਇਕੱਠ ਆ ਹੁੰਮ ਹੁਮਾ ਕੇ ਪਹੁੰਚਿਆ ਹੋਇਆ ਵਾ। ਧੂਮ ਧਾਮ ਦੇ ਨਾਲ ਅੱਜ ਨਗਰ ਕੀਰਤਨ ਇੱਥੇ ਕੱਢਿਆ ਗਿਆ ਵਾ। ਤੁਸੀਂ ਵੇਖ ਸਕਦੇ ਹੋ ਵੀ ਸੰਗਤਾਂ ਜਿੱਧਰ ਵੀ ਤੁਸੀਂ ਝਾਤੀ ਮਾਰੋਗੇ ਦੂਰ ਦੂਰ ਤੱਕ ਤੁਹਾਨੂੰ ਸੰਗਤਾਂ ਦਾ ਹੜ੍ਹ ਹੀ ਨਜ਼ਰ ਆਏਗਾ। ਬਹੁਤ ਹੀ ਉਤਸ਼ਾਹ ਦੇ ਨਾਲ ਅੱਜ ਨਗਰ ਕੀਰਤਨ ਕੱਢਿਆ ਗਿਆ ਵਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਕੀਰਤਨ ਜੀ ਬੜੀ ਧੂਮਧਾਮ ਦੇ ਨਾਲ ਕੱਢਿਆ ਹੋਇਆ ਸੰਗਤਾਂ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮਹਾਰਾਜ ਪਾਤਸ਼ਾਹ ਚੜ੍ਹਦੀ ਕਲਾ। ਬੜੇ ਨਗਰ ਦੇ ਵਿੱਚ ਮੁਸਲਮਾਨ ਹਿੰਦੂਆਂ ਨੇ ਫੁੱਲਾਂ ਦੀ ਵਰਖਾ ਕੀਤੀ ਏ। ਸਭ ਸਮਾਜਾਂ ਨੇ ਚੜ੍ਹਦੀ ਕਲਾ ਦੀ ਸਭ ਨੇ ਜੰਕਾਰੇ ਛੱਡੇ ਨੇ ਨਾਲ। ਔਰ ਗੁਰੂ ਮਹਾਰਾਜ ਪਾਤਸ਼ਾਹ ਤੇ ਧੂਮਧਾਮ ਨਾਲ ਸਿੱਖ ਪੰਥ ਦੇ ਨਾਲ ਔਰ ਗੌਰਮੈਂਟ ਦਾ, ਪ੍ਰਸ਼ਾਸਨ ਦਾ ਬੜਾ ਯੋਗਦਾਨ ਰਿਹਾ ਇਹਦੇ 'ਚ। ਔਰ ਸਾਰੇ ਹਿੰਦੂ ਵੀਰ, ਮੁਸਲਮਾਨ ਵੀਰਾਂ ਨੇ ਫੁੱਲਾਂ ਦੀ ਵਰਖਾ ਕੀਤੀ ਜੀ। ਬਹੁਤ ਸੁੰਦਰ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਬਹੁਤ ਸੇਵਾ ਕੀਤੀ ਹੈ।
ਧੰਨਵਾਦ ਬਾਬਾ ਜੀ, ਧੰਨਵਾਦ। ਜਿਵੇਂ ਹੋਰ ਵੀ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਤੁਹਾਡੀ ਅਸੀਂ। ਤੁਸੀਂ ਵੇਖ ਸਕਦੇ ਹੋ ਪ੍ਰਕਾਸ਼ ਸਿੰਘ ਜੀ ਸਾਹਮਣੇ ਨੇ, ਕਮੇਟੀ ਮੈਂਬਰ। ਭਾਈ ਸਾਹਿਬ ਜੀ, ਅੱਜ ਸੰਗਤਾਂ ਦੇ ਵਿੱਚ ਉਤਸ਼ਾਹ ਜਿਹੜਾ ਵਾ ਬੇਅੰਤ ਠਾਠਾ ਮਾਰਦਾ ਹੜ੍ਹ ਆਇਆ ਸੰਗਤਾਂ ਦਾ, ਬੜੇ ਉਤਸ਼ਾਹ ਦੇ ਨਾਲ ਨਗਰ ਕੀਰਤਨ ਕੱਢਿਆ ਵਾ।
ਬਹੁਤ ਜੀ ਬਹੁਤ।
ਔਰ ਮੈਂ ਗੱਲ ਕਰਦਾ ਰਿਹਾ, ਬੜੀ ਖੁਸ਼ੀ ਆ ਸੰਗਤਾਂ ਦੇ ਵਿੱਚ। ਆਪ ਜੀ ਕੀ ਕਹਿਣਾ ਚਾਹੁੰਦੇ ਹੋ? ਔਰ ਆਪ ਦੇ ਪ੍ਰਬੰਧ ਨੂੰ ਬੜਾ ਸਲਾਹੁਣ ਡੇ ਨੇ ਸਾਰੇ।
ਬੜਾ ਗੁਰੂ ਮਹਾਰਾਜ ਦੀ ਬੜੀ ਕਿਰਪਾ ਜੀ, ਸੱਚੇ ਪਾਤਸ਼ਾਹ ਦੀ। ਉਹ ਆਪੇ ਕਰਨ ਵਾਲਾ ਸਭ ਕੁਝ ਆ, ਅਸੀਂ ਪ੍ਰਬੰਧ ਕੀ ਕਰ ਲੈਣਾ, ਪ੍ਰਬੰਧ ਉਹ ਆਪੇ ਕਰਾਉਂਦਾ ਮਹਾਰਾਜ ਸੱਚੇ ਪਾਤਸ਼ਾਹ। ਸਾਡਾ ਤੇ ਹਿੰਮਤ ਆ ਸਾਡੀ ਗੁਰੂ ਨੇ ਦਿੱਤੀ ਆ ਤਾਂ ਅਸੀਂ ਭੱਜ ਨੱਠ ਕਰਨ ਦੇ ਆ। ਬਸ ਉਹ ਦਾਤੇ ਦਾ ਹੀ ਆ ਸਭ ਕੁਝ, ਉਹ ਆਪੇ ਆਪ ਕਰਾਉਂਦੇ ਆ ਸਭ ਕੁਝ। ਸੰਗਤ ਤੁਸੀਂ ਵੇਖਣੇ, ਸੰਗਤ ਦੇ ਬਹੁਤ ਉਤਸ਼ਾਹ ਵਾ। ਹਾਂਜੀ, ਬਹੁਤ
ਧੰਨਵਾਦ ਬਹੁਤ ਬਹੁਤ। ਇਹ ਸਨ ਸਰਦਾਰ ਪ੍ਰਕਾਸ਼ ਸਿੰਘ ਜੀ, ਜਿਹੜੇ ਕਿ ਇੱਥੋਂ ਦੇ ਪ੍ਰਬੰਧ ਸੰਭਾਲਦੇ ਨੇ, ਕਮੇਟੀ ਮੈਂਬਰ ਨੇ। ਔਰ ਇਹ ਜਿਵੇਂ ਇਹਨਾਂ ਦੱਸਿਆ ਵੀ ਵਾਹਿਗੁਰੂ ਵਾਹਿਗੁਰੂ ਹੀ ਕਰਾਉਣ ਵਾਲਾ ਵਾ ਸਭ ਕੁਝ, ਗੁਰੂ ਦੀ ਮਿਹਰ ਹੁੰਦੀ ਆ ਤੇ ਸਾਰੇ ਕਾਰਜ ਜਿਹੜੇ ਆਪਣੇ ਆਪ ਹੀ ਸਿਰੇ ਚੜ੍ਹ ਜਾਂਦੇ ਨੇ, ਨੇਪਰੇ ਚੜ੍ਹ ਜਾਂਦੇ ਨੇ। ਤੁਸੀਂ ਵੇਖੋ ਕਿ ਕਿੱਦਾਂ ਸੰਗਤਾਂ ਦਾ ਹੜ੍ਹ ਆਇਆ ਹੋਇਆ, ਰੂਹ ਖੁਸ਼ ਹੋ ਜਾਂਦੀ ਆ ਵੇਖ ਕੇ ਜਦੋਂ ਇੱਦਾਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਜਦੋਂ ਦਿਨ ਤਿਉਹਾਰ ਆਪਣੇ ਗੁਰੂ ਸਾਹਿਬਾਨ ਦੇ ਮਨਾਉਂਦੀਆਂ ਨੇ, ਬਹੁਤ ਹੀ ਜਿਹੜਾ ਵਾ ਜੋਸ਼ ਦੇ ਨਾਲ।